ਇੱਕ ਸਵਾਲ ਦਾ ਜਵਾਬ ਦੇ ਚੱਲ ਮੇਰੇ ਦਾ ਅੱਜ।
ਹਾਂ।
ਏਦਾਂ ਦਾ ਕਿਹੜਾ ਜਾਨਵਰ ਆ ਦੁਨੀਆ ਦਾ, ਜਿਹਨੂੰ ਅੱਜ ਤੱਕ ਕੋਈ ਪਾਲ ਹੀ ਨਹੀਂ ਸਕਿਆ?
ਹਾਂ, ਪਾਲ ਨਹੀਂ ਸਕਿਆ?
ਹਾਂ।
ਪਾਲ ਕਿਵੇਂ?
ਪਾਲ ਮਤਲਬ ਕਿ ਵੀ ਜਿਵੇਂ ਹੁਣ ਉਹ ਕੁੱਤੇ ਨੂੰ ਵੀ ਅਗਲਾ ਪਾਲ ਲੈਂਦਾ, ਸ਼ੇਰ ਨੂੰ ਵੀ ਪਾਲ ਲੈਂਦਾ, ਬਿੱਲੀਆਂ ਨੂੰ ਵੀ, ਮੋਰ ਵੀ, ਹਰ ਇੱਕ।
ਜਾਨਵਰ ਆ ਉਹ?
ਹਾਂ, ਜਾਨਵਰ ਆ। ਹਰ ਇੱਕ ਪਸ਼ੂ ਪੰਛੀ ਨੂੰ ਪਾਲ ਲੈਂਦਾ ਵਾ, ਘਰ 'ਚ ਰੱਖ ਸਕਦਾ ਵਾ। ਕਈਆਂ ਦੇ ਜ਼ੂ ਬਣਾਏ ਆ ਨਾ, ਕਹਿੰਦੇ ਕਹਾਉਂਦੇ ਜਾਨਵਰ ਅਗਲਿਆਂ ਨੇ ਰੱਖੇ, ਟਾਈਗਰ, ਸ਼ੇਰ, ਕੁੱਤਾ, ਹਾਥੀ।
ਜਾਨਵਰ ਹੀ ਹੈ।
ਹਾਂ, ਹੈ ਜਾਨਵਰ ਹੀ ਹੈ। ਏਦਾਂ ਦਾ ਕੋਈ ਜਾਨਵਰ ਦੱਸ ਮੈਨੂੰ।
ਹਾਥੀ।
ਹਾਥੀ ਨੂੰ ਤਾਂ ਰੱਖੀ ਫਿਰਦੇ ਆ ਲੋਕ। ਕਿਉਂ, ਹਾਥੀ ਵਾਲੇ ਆਉਂਦੇ ਨਹੀਂ ਹੁੰਦੇ ਜਵਾਕ ਝੂਟੇ ਲੈਂਦੇ ਉੱਤੇ?
ਹੈਂ?
ਹਾਂ।
ਸ਼ੇਰ।
ਨਾ ਸ਼ੇਰ ਕਿਉਂ, ਸ਼ੇਰ ਵੀ ਰੱਖੇ ਆ ਕਈਆਂ ਦੇ ਜ਼ੂ ਦੇ ਵਿੱਚ, ਤੇ ਵੇਖਦਾ ਹੁੰਦਾ ਬਲੌਗਾਂ 'ਚ।
ਹੈਂ?
ਪਾਕਿਸਤਾਨ ਵਾਲਿਆਂ ਨੇ ਰੱਖੇ ਆ ਸ਼ੇਰ।
ਹਾਰ ਗਿਆ ਜਾ।
ਹੈਂ? ਹਾਰ ਗਿਆ? ਇਹ ਤਾਂ ਹਾਰ ਗਿਆ ਬਈ। ਚਲੋ ਤੁਸੀਂ ਕਮੈਂਟਾਂ 'ਚ ਦੱਸੋ, ਇੱਦਾਂ ਦਾ ਕਿਹੜਾ ਜਾਨਵਰ ਆ ਜਿਹਨੂੰ ਅੱਜ ਤੱਕ ਕਦੇ ਕਿਸੇ ਨੇ ਪਾਲਿਆ ਨਹੀਂ।